ਹੁਣ ਕਿਸੇ ਦੇ ਮੂੰਹ ਦੇ ਵਿੱਚੋਂ ਗੰਦੀ ਸਮੈਲ ਆਉਂਦੀ ਹੈ ਤਾਂ ਅਕਸਰ ਹੀ ਉਹ ਯੂਜ਼ ਕਰਦਾ ਛੋਟੀ ਇਲਾਇਚੀ। ਹੋਰ ਛੋਟੀ ਇਲਾਇਚੀ ਕਿਸ ਕਿਸ ਕੰਮ ਆਉਂਦੀ ਹੈ, ਆਪਾਂ ਉਹਦੇ ਬਾਰੇ 'ਚ ਗੱਲ ਕਰਦੇ ਹਾਂ। ਵੀ ਸਿਰਫ ਤੇ ਸਿਰਫ ਇਹਦਾ ਇੰਨਾ ਹੀ ਕੰਮ ਨਹੀਂ ਹੈਗਾ ਵੀ ਇਹ ਗੰਦੀ ਸਮੈਲ ਨੂੰ ਰੋਕਣ ਵਾਸਤੇ ਨਹੀਂ ਹੈ, ਇਹਦੇ ਹੋਰ ਵੀ ਬਹੁਤ ਫਾਇਦੇ ਨੇ। ਕਿਹੜੇ ਕਿਹੜੇ ਫਾਇਦੇ ਨੇ, ਆਪਾਂ ਉਹਦੇ ਬਾਰੇ 'ਚ ਗੱਲ ਕਰਦੇ ਹਾਂ ਡਿਟੇਲ ਦੇ ਵਿੱਚ। ਮੈਂ Dr Kulbir Singh. ਜਿਹੜੀ ਛੋਟੀ ਇਲਾਇਚੀ ਹੈ, ਇਹਦੇ 'ਚ ਪੋਟਾਸ਼ੀਅਮ ਵੀ ਹੈ, ਕੈਲਸ਼ੀਅਮ ਵੀ ਹੈ ਤੇ ਐਂਟੀਆਕਸੀਡੈਂਟ ਵੀ ਹੈ, ਐਂਟੀ ਇਨਫਲੇਮੇਟਰੀ ਵੀ ਹੈ ਤੇ ਐਂਟੀ ਬੈਕਟੀਰੀਅਲ ਵੀ ਹੈ। ਇਹ ਜਿੱਥੇ ਮੂੰਹ 'ਚੋਂ ਗੰਦੀ ਸਮੈਲ ਰੋਕਦੀ ਹੈ, ਉੱਥੇ ਦੰਦਾਂ ਦੀ ਕੈਵਿਟੀ ਨੂੰ ਵੀ ਰੋਕਦੀ ਹੈ। ਇਸ ਤੋਂ ਇਲਾਵਾ ਇਹਦਾ ਮੇਨ ਕੰਮ ਕੀ ਹੁੰਦਾ ਹੈ? ਇਹਨੂੰ ਮੇਲ ਵੀ ਖਾਵੇ ਜੇ ਫੀਮੇਲ ਵੀ ਖਾਵੇ, ਇਹਦਾ ਇਫੈਕਟ ਕੀ ਹੈ? ਜੈਨੀਟਲ ਏਰੀਏ ਦੇ ਵਿੱਚ, ਮੇਲ ਦੇ ਵਿੱਚ ਇਹ ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰੇਗੀ। ਇਸੇ ਤਰ੍ਹਾਂ ਲੇਡੀਜ਼ ਦੇ ਵਿੱਚ ਜਿਹੜਾ ਵਜਾਈਨਲ ਏਰੀਆ, ਉਹਦੇ ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰਦੀ ਹੈ। ਜਦੋਂ ਬਲੱਡ ਸਰਕੂਲੇਸ਼ਨ ਤੇਜ਼ ਹੋਊਗਾ ਤਾਂ ਜਿਹੜਾ ਸੈਕਸ ਹੈ ਉਹ ਵਧੀਆ ਹੋਏਗਾ, ਜੈਂਟਸ ਦੀ ਇਰੈਕਸ਼ਨ ਸਟਰੋਂਗ ਹੋਏਗੀ, ਪ੍ਰੀਮੈਚੁਰ ਇਜੈਕੂਲੇਸ਼ਨ ਠੀਕ ਹੋਏਗੀ। ਲੇਡੀਜ਼ ਦੇ ਵੀ ਜੇ ਮਨ ਨਹੀਂ ਕਰਦਾ ਸੈਕਸ ਕਰਨ ਨੂੰ, ਤਾਂ ਜਦੋਂ ਬਲੱਡ ਸਰਕੂਲੇਸ਼ਨ ਵਧੇਗੀ ਤਾਂ ਜਿਹੜਾ ਹੈਗਾ ਉਹਦਾ ਮਨ ਕਰਨ ਲੱਗ ਜਾਏਗਾ। ਉਹਨੂੰ ਪੇਨਫੁਲ ਜੇ ਇੰਟਰਕੋਰਸ ਸੀ, ਉਹਦੇ 'ਚ ਵੀ ਆਰਾਮ ਆਏਗਾ, ਕਿਉਂਕਿ ਉਹਦਾ ਮਨ ਕਰਨ ਲੱਗ ਗਿਆ ਤੇ ਜਿਹੜਾ ਔਰਗੈਨਿਜ਼ਮ ਆ ਉਹਦਾ ਉਹ ਠੀਕ ਆਏਗਾ ਉਹਨੂੰ, ਉਹ ਇੰਜੋਏ ਕਰੇਗੀ ਸੈਕਸ ਨੂੰ। ਇਹ ਦੋਨਾਂ ਲਈ ਇਸ ਕਰਕੇ ਬਹੁਤ ਫਾਇਦੇਮੰਦ ਹੈ ਜੇ ਉਹ ਇਲਾਇਚੀ ਖਾਂਦੇ ਨੇ। ਇਸ ਤੋਂ ਇਲਾਵਾ ਹੋਰ ਇਲਾਇਚੀ ਦਾ ਕੀ ਫਾਇਦਾ ਹੈ? ਇਹ ਦੋਨੇ ਜਾਣੇ ਖਾ ਸਕਦੇ ਨੇ, ਮੇਲ ਵੀ ਫੀਮੇਲ ਵੀ, ਜਿਹਨੂੰ ਯੂਟੀਆਈ ਦੀ ਇਨਫੈਕਸ਼ਨ ਹੈ। ਜੇ ਕਿਤੇ ਵੀ ਯੂਰੀਨਰੀ ਟਰੈਕ ਇਨਫੈਕਸ਼ਨ ਹੋਈ ਹੈ ਤਾਂ ਇਲਾਇਚੀ ਉਹਦਾ ਹੱਲ ਹੈ, ਤੁਸੀਂ ਖਾ ਸਕਦੇ ਹੋ, ਉਹ ਠੀਕ ਹੋ ਜਾਊਗਾ। ਇਸ ਤੋਂ ਇਲਾਵਾ ਇਹਦੀ ਐਂਟੀ ਕੈਂਸਰਸ ਪ੍ਰੋਪਰਟੀ ਵੀ ਹੁੰਦੀਆਂ ਨੇ। ਇਹ ਪੇਟ ਵਾਸਤੇ ਵੀ ਵਧੀਆ ਹੁੰਦੀ ਹੈ। ਜੇ ਕੋਈ ਪੇਟ ਦਾ ਇਸ਼ੂ ਹੈ, ਡਾਈਜੈਸ਼ਨ ਨਾਲ ਰਿਲੇਟਡ ਕੋਈ ਇਸ਼ੂ ਹੈ, ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਗਰਮ ਪਾਣੀ 'ਚ ਉਬਾਲ ਕੇ ਉਹਦਾ ਪਾਣੀ ਪੀ ਸਕਦੇ ਹਾਂ। ਚਾਹ ਪੀਣ ਦੇ ਸ਼ੌਕੀਨ ਨੂੰ ਚਾਹ 'ਚ ਇਲਾਇਚੀ ਪਾ ਕੇ ਕੁੱਟ ਕੇ ਉਬਾਲ ਕੇ ਪੀ ਸਕਦੇ ਹਾਂ। ਪੇਟ ਦਾ ਰਿਲੇਟਡ ਜਿਹੜੀ ਇੰਡਾਈਜੈਸ਼ਨ ਦੀ ਪ੍ਰੋਬਲਮ ਹੈਗੀ, ਉਹਨੂੰ ਇਹ ਸੋਲਵ ਕਰੇਗੀ। ਇਹ ਤਾਂ ਛੋਟੀ ਇਲਾਇਚੀ ਖਾਣ ਦੇ ਇੰਨੇ ਜ਼ਿਆਦਾ ਫਾਇਦੇ ਨੇ। ਤੇ ਜੇ ਕਿਤੇ ਸਰੀਰ ਦੇ ਵਿੱਚ ਐਂਟੀਆਕਸੀਡੈਂਟ ਆ, ਕਿਤੇ ਆਕਸੀਡੇਟਿਵ ਸਟ੍ਰੈਸ ਹੈ, ਇਹ ਉਹਨੂੰ ਠੀਕ ਕਰੇਗੀ। ਇਸ ਕਰਕੇ ਸਾਨੂੰ ਵੱਡੀਆਂ ਬਿਮਾਰੀਆਂ ਤੋਂ ਬਚਾਏਗੀ। ਜੇ ਕਿਤੇ ਇਨਫਲੇਮੇਸ਼ਨ ਹੋਈ ਹੈ, ਇਹ ਪਹਿਲਾਂ ਹੀ ਇਨਫਲੇਮੇਸ਼ਨ ਨੂੰ ਠੀਕ ਕਰ ਦੇਗੀ। ਇਨਫਲੇਮੇਸ਼ਨ ਤੋਂ ਅੱਗੇ ਸਾਨੂੰ ਬਿਮਾਰੀਆਂ ਲੱਗਦੀਆਂ ਨੇ, ਉਹਨੂੰ ਇਹ ਰੋਕ ਦੇਗੀ। ਇਸ ਕਰਕੇ ਇਹਨੂੰ ਕੋਈ ਵੀ ਜਣਾ ਯੂਜ਼ ਕਰ ਸਕਦਾ, ਸੇਫ ਹੈ, ਕੋਈ ਇਹਦੇ ਸਾਈਡ ਇਫੈਕਟ ਨਹੀਂ ਗੇ। ਸੈਕਸ ਲਈ ਵੀ ਵਧੀਆ, ਯੂਟੀਆਈ ਇਨਫੈਕਸ਼ਨ ਲਈ ਵੀ ਵਧੀਆ, ਕੈਂਸਰ ਤੋਂ ਬਚਣਾ ਤਾਂ ਵਧੀਆ, ਮੂੰਹ 'ਚੋਂ ਗੰਦੀ ਸਮੈਲ ਆਉਂਦੀ ਹੈ ਤਾਂ ਵਧੀਆ, ਦੰਦਾਂ ਦੇ ਵਿੱਚ ਕੋਈ ਕੈਵਿਟੀ ਆ ਉਹ ਤੋਂ ਬਚਾਏਗੀ, ਪੇਟ ਨਾਲ ਰਿਲੇਟਡ ਕੋਈ ਇਸ਼ੂ ਆ ਉਹ ਤੋਂ ਬਚਾਏਗੀ। ਈਵਨ ਇਹ ਜੇ ਬਲੱਡ ਪ੍ਰੈਸ਼ਰ ਵੱਧਦਾ, ਉਹਦੇ 'ਚ ਵੀ ਇਹ ਉਹਨੂੰ ਲੋਅਰ ਕਰਦੀ ਹੈ, ਸ਼ੂਗਰ ਲੈਵਲ 'ਤੇ ਵੀ ਇਫੈਕਟ ਕਰਦੀ ਹੈ। ਇਸ ਕਰਕੇ ਆਪਾਂ ਇਲਾਇਚੀ ਨੂੰ ਆਪਣੀ ਡੇਲੀ ਲਾਈਫ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਛੋਟੀ ਇਲਾਇਚੀ ਬਾਰੇ ਗੱਲ ਕੀਤੀ ਹੈ ਵੀ ਇਹਦੇ ਕੀ ਫਾਇਦੇ ਨੇ, ਤੇ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਹੈ, ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਦੱਬ ਲਓ ਤਾਂ ਕਿ ਤੁਹਾਨੂੰ ਅਗਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। Thank you.